ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਰਾਈਆਂ ਜਾ ਰਹੀਆਂ ਦੋ ਰੋਜ਼ਾ ਖੇਡ ਮੇਲਾ ਫਾਜ਼ਿਲਕਾ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ ਵਿਖੇ ਅੱਜ ਸਮਾਪਨ ਹੋ ਗਿਆ। ਇਸ ਮੌਕੇ ਬੀਪੀਓ ਫਾਜ਼ਿਲਕਾ ਪ੍ਰਮੋਦ ਕੁਮਾਰ ਵੱਲੋਂ ਇਸ ਮੇਲੇ ਦਾ ਸਮਾਪਨ ਕਰਾਇਆ ਗਿਆ, ਜਿੱਥੇ ਡਿਪਟੀ ਡੀਓ ਫਾਜ਼ਿਲਕਾ ਵੱਲੋਂ ਪੁੱਜ ਕੇ ਜੇਤੂ ਖਿਡਾਰੀਆਂ ਨੂੰ ਇਨਾਮ ਵੀ ਵੰਡੇ ਗਏ ਅਤੇ ਬੀਪੀਓ ਪ੍ਰਮੋਦ ਕੁਮਾਰ ਵੱਲੋਂ ਵੀ ਇਨਾਮ ਵੰਡੇ ਗਏ। ਇੱਥੇ ਬੋਲਦੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਟਾਫ ਨੇ ਜੋ ਕੰਮ ਕੀਤਾ ਹੈ, ਕਾਬਲੇ ਤਾਰੀਫ ਹੈ। ਬੀਤੇ ਦਿਨੀ ਹੜ੍ਹ ਦੇ ਕਾਰਨ ਕਈ ਪਿੰਡ ਖਾਲੀ ਹੋ ਗਏ, ਕਈ ਪਿੰਡਾਂ ਦੇ ਵਿੱਚ ਹੱਲੇ ਵੀ ਹਾਲਾਤ ਨੋਰਮਲ ਨਹੀਂ ਹੈਗੇ, ਪਰ ਇਸ ਦੇ ਬਾਵਜੂਦ ਅਧਿਆਪਕਾਂ ਦੀ ਮਿਹਨਤ ਖਿਡਾਰੀਆਂ ਦੇ ਰੂਪ ਵਿੱਚ ਨਜ਼ਰ ਆਉਂਦੀ ਹੈ ਅਤੇ ਇਹੀ ਖਿਡਾਰੀ ਜੋ ਤੁਸੀਂ ਵੇਖ ਰਹੇ ਹੋ, ਚਾਹੇ ਦੋ ਸੌ ਮੀਟਰ ਦੀ ਰੇਸ ਹੈ, ਚਾਹੇ ਚਾਰ ਸੌ ਮੀਟਰ ਦੀ ਹੈ, ਬਾਕਸਿੰਗ ਹੈ, ਖੋ ਖੋ ਹੈ, ਕਰਾਟੇ ਹੈ, ਕਬੱਡੀ ਹੈ ਅਤੇ ਹੋਰ ਕਈ ਤਰ੍ਹਾਂ ਦੀਆਂ ਖੇਡਾਂ ਜੋ ਪ੍ਰਾਇਮਰੀ ਪੱਧਰ ਤੇ ਕੀਤੀਆਂ ਜਾ ਰਹੀਆਂ ਹਨ, ਇਹ ਵੱਡੀਆਂ ਮੱਲਾਂ ਮਾਰਨਗੇ। ਇੱਥੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਇੱਥੇ ਇਹ ਗੱਲ ਧਿਆਨ ਦੇਣ ਯੋਗ ਹੈ ਕਿ ਛੋਟੇ ਛੋਟੇ ਬੱਚੇ ਸਰਹੱਦ ਦੇ ਉਸ ਪਿੰਡਾਂ 'ਚੋਂ ਆਏ ਹਨ ਜਿੱਥੇ ਲਗਭਗ ਡੇਢ ਮਹੀਨਾ ਪਾਣੀ ਖੜਾ ਰਿਹਾ ਹੈ, ਰੋਟੀ ਵੀ ਮੁਸ਼ਕਲ ਹੈ, ਪਰ ਤੇ ਫਿਰ ਵੀ ਜੋਸ਼ ਕਾਬਲੇ ਤਾਰੀਫ ਹੈ।
ਖੇਡਾਂ ਦਾ ਕੀ ਲੱਗਦਾ ਹੈ ਵੀ ਇਹ ਖੇਡ ਮੇਲੇ ਨਾਲ ਕਿੰਨਾ ਕੁ ਬੱਚਿਆਂ ਦੇ ਵਿੱਚ ਫਰਕ ਪਊਗਾ, ਉਹਨਾਂ ਦੇ ਮਾਪਿਆਂ ਨੂੰ ਫਰਕ ਪਊਗਾ?
ਫਰਕ ਸਰ ਹਰ ਖੇਤਰ 'ਚ ਪੈਂਦਾ ਜੀ। ਬੱਚੇ ਰੁਚੀ ਲੈਂਦੇ ਆ। ਬੱਚਿਆਂ ਦਾ ਮਨੋਰੰਜਨ ਵੀ ਪੜ੍ਹਾਈ ਦੇ ਨਾਲ ਨਾਲ ਬਹੁਤ ਜ਼ਰੂਰੀ ਹੈ ਜੀ।
ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੀਆਂ ਖੇਡਾਂ ਨਾਲ ਬੱਚਿਆਂ ਦਾ ਉਤਥਾਨ ਕਿਸ ਤਰ੍ਹਾਂ ਹੋ ਸਕਦਾ ਹੈ?
ਸਰ, ਇਹ ਆਪਣਾ ਇੱਕ ਜਿੰਨੀ ਦੀ ਜ਼ਿੰਮੇਵਾਰੀ ਹੈ, ਠੀਕ ਹੈ, ਪਰ ਬੱਚੇ ਦਾ ਨਹੀਂ ਪਤਾ ਵੀ ਬੱਚਾ ਇੱਥੋਂ ਸ਼ੌਂਕ ਪੈਦਾ ਹੋਏ ਤੇ ਕਿੱਥੇ ਜਾ ਕੇ ਨਿਕਲੇਗਾ। ਕੁਛ ਮੰਨ ਲਓ ਗ੍ਰੇਡਿੰਗ ਹੋਏ ਇਹਨਾਂ ਦੀ ਗਾਂਹ ਜਾ ਕੇ ਤੇ ਬੱਚੇ ਨੂੰ ਨੌਕਰੀ 'ਚ ਸਹਾਇਤਾ ਮਿਲਦੀ ਹੈ, ਉਹਦਾ ਗੇਮ 'ਚ ਵੀ ਅਗਲਾ ਸੈੱਟ ਹੋ ਸਕਦਾ ਜੀ।
ਸਕੂਲਾਂ ਦੇ ਵਿੱਚ ਜੋ ਅਧਿਆਪਕ ਨੇ, ਉਹੀ ਕੋਚਿੰਗ, ਉਹੀ ਕੋਚ ਦਾ ਰੋਲ ਵੀ ਅਦਾ ਕਰਦੇ ਨੇ, ਜੋ ਕਿ ਪ੍ਰੋਫੈਸ਼ਨਲ ਕੋਚ ਨਹੀਂ। ਬੱਚੇ ਦਾ ਗਾਇਨ ਉਹਨੂੰ ਕਿਵੇਂ?
ਇਹ ਸਰ, ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿੰਦਾ, ਜਿਹੜਾ ਪ੍ਰਾਇਮਰੀ ਪੱਧਰ ਦਾ ਅਧਿਆਪਕ ਹੈ ਨਾ, ਉਹ ਮਾਂ ਵੀ ਹੈ ਤੇ ਪਿਓ ਵੀ ਹੈ ਬੱਚਿਆਂ ਦਾ, ਠੀਕ ਹੈ। ਕੋਈ ਇਲੈਕਸ਼ਨ ਆ ਗਏ ਤਾਂ ਪ੍ਰਾਇਮਰੀ ਵਾਲੇ, ਖੇਡਾਂ ਆ ਗਈਆਂ ਤਾਂ ਪ੍ਰਾਇਮਰੀ ਵਾਲੇ। ਇਹ ਪ੍ਰਾਇਮਰੀ ਅਧਿਆਪਕ ਹਰ ਤਰੀਕੇ ਦਾ ਕੰਮ ਜਾਣਦਾ ਹੈ, ਇਹਨੂੰ ਕੋਈ ਸਿਖਾਉਣ ਦੀ ਲੋੜ ਨਹੀਂ ਬਹੁਤੀ।
ਤੁਹਾਡਾ ਸ਼ੁਭ ਨਾਮ?
ਅੰਕੁਸ਼ ਖੇੜਾ।
ਮੇਲਾ ਕਰਾਇਆ ਜਾਂਦਾ ਹੈ, ਅੱਜ ਲਾਸਟ ਦਿਨ ਹੈ, ਕਿਵੇਂ ਵੇਖਦੇ ਹੋ ਦੋ ਹਜ਼ਾਰ ਪੱਚੀ ਦਾ ਜਿਹੜਾ ਖੇਡ ਮੇਲਾ ਕਿਵੇਂ ਰਿਹਾ?
ਹਰ ਸਾਲ ਹੀ, ਜਿਸ ਤਰ੍ਹਾਂ ਤੁਸੀਂ ਪਹਿਲੇ ਕਿਹਾ ਕਿ ਮੇਲਾ ਕਰਾਇਆ ਜਾਂਦਾ ਹੈ, ਪਰ ਹਰ ਵਾਰੀ ਬੱਚੇ ਨਵੀਂ ਐਨਰਜੀ ਨਾਲ ਬਣੇ ਉਸ ਉਤਸੁਕਤਾ ਨਾਲ ਆਉਂਦੇ ਆ। ਟੀਚਰ ਵਿੱਚ ਵੀ ਉਵੇਂ ਨਵੀਂ ਐਨਰਜੀ ਹੁੰਦੀ ਕਿ ਪਿਛਲੇ ਮੇਲੇ ਨੂੰ ਸਾਰਾ ਕੁਝ ਭੁੱਲ ਕੇ ਕਿਵੇਂ ਹੋਇਆ ਸੀ। ਕੋਸ਼ਿਸ਼ ਰਹਿੰਦੀ ਕਿ ਹੋਰ ਅੱਗੇ ਵੱਧ ਕੇ ਵਧੀਆ ਤਰੀਕੇ ਨਾਲ ਇਸ ਗੇਮਾਂ ਨੂੰ ਕਰਾਇਆ ਜਾ ਸਕੇ।
ਇਸ ਸਾਲ ਦੇ ਮੇਲੇ ਦੇ ਪਿਛਲੇ ਸਾਲ ਦੇ ਮੇਲੇ ਕੀ ਫਰਕ ਹੈ?
ਥੋੜੀ ਜੀ ਜਿਹੜੀ ਅਸੀਂ ਆਪਸ ਵਿੱਚ ਬੈਠੇ ਗੱਲ ਵੀ ਕੀਤੀ ਸੀ ਕਿ ਕੰਪੈਰੀਜ਼ਨ ਕਰੀਏ, ਥੋੜਾ ਜਿਹਾ ਢਿੱਲਾ ਹੈ। ਰੀਜਨ ਸਿਰਫ ਫਲੱਡ, ਜੋ ਪਿਛਲੇ ਦਿਨੀ ਹਾਲਾਤ ਰਹੇ, ਬੱਚਿਆਂ ਨੂੰ ਪ੍ਰੋਪਰ ਪ੍ਰੈਕਟਿਸ ਨਹੀਂ ਕਰਵਾ ਪਾਏ ਟੀਚਰ ਅਸੀਂ ਆਪ- ਉਹ ਐਨਰਜੀ ਲੈਵਲ, ਪਰ ਉਹਦੇ ਬਾਵਜੂਦ ਬੱਚੇ ਆਪਦਾ ਪੂਰਾ ਐਨਰਜੀ ਲੈਵਲ ਨਾਲ ਜਿੰਨੇ ਕੁ ਵੀ ਉਹ ਤਿਆਰੀ ਕਰ ਸਕੇ, ਉਹਨੇ ਨਾਲ ਵੱਧ ਚੜ ਕੇ ਭਾਗ ਲੈ ਰਹੇ ਆ ਇਸ ਚੀਜ਼ ਵਿੱਚ।
ਤੁਹਾਡਾ ਸ਼ੁਭ ਨਾਮ?
ਸਵੀਕਾਰ ਗਾਂਧੀ, ਈਟੀਟੀ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਚਾਨਣ ਵਾਲੇ।
ਹੜ੍ਹ ਆਏ ਸੀ ਪਿੰਡਾਂ ਦੇ ਵਿੱਚ, ਜਿਹਦੀ ਮਾਰ ਹਾਲੇ ਤੱਕ ਵੀ ਪਿੰਡਾਂ 'ਚ ਹੈਗੀ ਹੈ, ਉਹ ਪਿੰਡਾਂ ਦੇ ਬੱਚੇ ਪਾਰਟਿਸਪੇਟ ਕਰ ਰਹੇ ਨੇ।
ਲਗਭਗ ਸਾਡੇ ਜਿਹੜੇ ਹੈਗੇ ਨੇ, ਉਹ ਦਰਿਆ ਦੇ ਜਿਹੜਾ ਹੈਗਾ ਹੈਗਾ ਦਸ ਦੇ ਕਰੀਬ ਸਾਡੇ ਸਕੂਲ ਹੈਗੇ ਸੀ, ਉਹਨਾਂ ਪਿੰਡਾਂ ਦੇ ਵੀ ਬੱਚੇ ਆਏ ਹੈਗੇ ਨੇ। ਸਰਕਲ ਕਬੱਡੀ ਜਿਹੜੀ ਹੈਗੀ ਹੈ, ਦੋਨਾਂ ਨਾਨਕਾ ਜਿਹੜਾ ਹੈਗਾ ਪਿੰਡ ਦੇ ਬੱਚਿਆਂ ਨੇ ਜਿਹੜੀ ਹੈਗੀ, ਸਕੂਲ ਦੇ ਬੱਚਿਆਂ ਨੇ ਜਿਹੜੀ ਹੈਗੀ ਗੇਮ ਜਿੱਤ ਪ੍ਰਾਪਤ ਕੀਤੀ ਹੈਗੀ ਸਰਕਲ ਕਬੱਡੀ ਦੇ ਵਿੱਚ।
ਉੱਥੇ ਤਾਂ ਜਨਜੀਵਨ ਅਸਤ ਵਿਅਸਤ ਹੋ ਗਏ, ਸਕੂਲਾਂ ਖਾਲੀ ਕਰਨੇ ਪਏ ਸੀ, ਘਰ ਖਾਲੀ ਕਰਨੇ ਪਏ ਸੀ, ਉਹਦੇ ਬਾਵਜੂਦ ਬੱਚੇ ਪਾਰਟਿਸਪੇਟ ਕਰ
ਬੱਚਿਆਂ ਵਿੱਚ, ਉਹਨਾਂ ਬੱਚਿਆਂ ਵਿੱਚ ਉਲਟਾ ਜ਼ਿਆਦਾ ਜੋਸ਼ ਹੈਗਾ ਸੀ ਉਹ ਪਿੰਡਾਂ ਦੇ ਬੱਚਿਆਂ ਦੇ ਵਿੱਚ।
ਰਹੇ। ਸਟਾਫ ਨੂੰ ਉੱਥੇ ਕਿੰਨੀ ਕੁ ਮਿਹਨਤ ਕੀਤੀ ਜੀ?
ਸਟਾਫ ਨੇ ਉੱਤੇ ਲਗਭਗ ਉੱਥੇ ਬਹੁਤ ਮਿਹਨਤ ਕੀਤੀ ਹੈ। ਇੰਨੀ ਜਿਹੜੀ ਵਿਪਤਾ ਹੋਣ ਦੇ ਬਾਵਜੂਦ ਵੀ ਸਟਾਫ ਨੇ ਮਿਹਨਤ ਕੀਤੀ ਹੈਗੀ ਹੈ। ਆ ਸਰਕਲ ਕਬੱਡੀ ਦੇ ਵਿੱਚ ਉਹਨਾਂ ਪ- ਪਿੰਡਾਂ ਦੇ ਬੱਚਿਆਂ ਨੇ ਮੱਲਾਂ ਮਾਰੀਆਂ।
ਤੇ ਕਿੰਨੇ ਕੁ ਸਕੂਲ ਨੇ ਪਾਰਟਿਸਪੇਟ ਕੀਤੀ ਜੀ ਇਸ ਦੋ ਦਿਨਾਂ ਦੇ ਵਿੱਚ?
ਇਹ ਦੋ ਦਿਨਾਂ ਦੇ ਵਿੱਚ ਸੱਠ ਪ੍ਰਾਇਮਰੀ ਸਕੂਲ ਸਾਡੇ ਹੈਗੇ ਸੀ, ਦਸ ਪ੍ਰਾਈਵੇਟ ਸਕੂਲ ਹੈਗੇ ਸੀ।
ਕਿਸ ਕਿਸ ਤਰ੍ਹਾਂ ਦੇ ਖੇਡਾਂ ਉਹਨਾਂ ਵੱਲੋਂ ਤੁਹਾਡੇ ਵੱਲੋਂ ਇੱਥੇ ਕਰਾਈਆਂ ਗਈਆਂ ਬੱਚਿਆਂ ਦੇ?
ਲਗਭਗ ਜਿਹੜੀ ਅੱਜ ਖੇਡਾਂ ਕਰਾਈਆਂ ਗਈਆਂ ਨੇ, relay relay hockey, football, mini handball, yoga, kabaddi circle ਤੇ ਕਬੱਡੀ ਨੈਸ਼ਨਲ ਕਰਵਾਈ ਗਈ ਹੈਗੀ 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 ਜੀ।
ਕੀ ਲੱਗਦਾ ਕਿ ਇਸ ਤਰ੍ਹਾਂ ਦੀ ਖੇਡਾਂ ਨਾਲ ਜੋ ਪੌਦ ਤਿਆਰ ਕਰ ਰਹੇ ਹੋ, ਉਹ ਪੌਦ ਸਟੇਟ ਪੱਧਰ ਤੇ ਜਾਂ ਨੈਸ਼ਨਲ ਪੱਧਰ ਤੇ ਪਹੁੰਚ ਸਕੇ?
ਵੇਖੋ ਜੀ, ਜਦੋਂ ਬੱਚੇ ਖੇਡਾਂ ਦੇ ਵਿੱਚ ਬੱਚਿਆਂ ਦੀ ਪਾਰਟਿਸਪੇਸ਼ਨ ਹੁੰਦੀ ਹੈਗੀ, ਬੱਚਿਆਂ ਦੇ ਵਿੱਚ ਇੱਕ ਨਵਾਂ ਤਰ੍ਹਾਂ ਦਾ ਜੋਸ਼ ਹੁੰਦਾ ਹੈ। ਉਹਨਾਂ ਨੂੰ ਵੇਖ ਕੇ ਅਧਿਆਪਕ ਦਾ ਵੀ ਬੜਾ ਜੋਸ਼ ਹੁੰਦਾ ਹੈਗਾ ਹੈਗਾ ਹੈ। ਤਾਂ ਜਦੋਂ ਬੱਚੇ ਇੱਥੋਂ ਹੁਣ ਅੱਜ ਜਿਵੇਂ ਬਲਾਕ ਲੈਵਲ ਹੋਇਆ, ਇਸ ਤੋਂ ਬਾਅਦ ਜਿਹੜਾ ਹੈਗਾ ਜ਼ਿਲ੍ਹਾ ਲੈਵਲ ਹੋਵੇਗਾ, ਜ਼ਿਲ੍ਹਾ ਲੈਵਲ ਤੋਂ ਬਾਅਦ ਸਟੇਟ ਲੈਵਲ ਹੋਵੇਗਾ। ਇਹਨਾਂ ਬੱਚਿਆਂ ਦੇ ਵਿੱਚ ਜਿਹੜੇ ਜਿਹੜੇ ਕੋਚ ਵੀ ਸਾਡੇ ਜਿਹੜੇ ਹੈਗੇ ਨੇ, ਇਹ ਅਧਿਆਪਕ ਹੀ ਹੈਗੇ ਹੈਗੇ ਨੇ। ਤਾਂ ਅਧਿਆਪਕਾਂ ਨੇ ਸਕੂਲ ਸਮੇਂ ਤੋਂ ਬਾਅਦ ਵੀ ਅਹ, ਉਹਨਾਂ ਇਹਨਾਂ ਬੱਚਿਆਂ ਵਾਸਤੇ ਜਿਹੜਾ ਸਮਾਂ ਕੱਢਿਆ ਹੈਗਾ ਨਾ, ਦਿੱਤਾ ਹੈਗਾ, ਤਾਂ ਹੀ ਇਹ ਬੱਚਾ ਮੱਲਾਂ ਮੱਲਾਂ ਮਾਰ ਰਿਹਾ ਹੈਗੇ ਨੇ।
ਇਹ ਵੀ ਕਿਹਾ ਜਾ ਰਿਹਾ ਹੈ ਵੀ ਉਹਦੇ ਜੋ ਖਰਚਾ ਉਹ ਵੀ ਅਧਿਆਪਕ ਆਪਦੇ ਪੱਲੋਂ ਕਰ ਰਹੇ ਨੇ, ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ।
ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈਗੀ, ਪਰ ਸਾਡੇ ਅਧਿਆਪਕਾਂ ਦੇ ਵਿੱਚ ਉਹਨਾਂ ਦੇ ਆਪਦੇ ਹੀ ਬੱਚੇ ਹੈਗੇ ਹੈਗੇ ਨੇ। ਉਹ ਖਰਚੇ ਵਗੈਰਾ ਦੀ ਪਰਵਾਹ ਨਹੀਂ ਕਰਦੇ ਹੈਗੇ। ਜਿੰਨਾ ਕੁ ਸਰਕਾਰ ਦਿੰਦੀ ਹੈਗੀ, ਉਹ ਤਾਂ ਹੈਗਾ ਹੀ ਹੈਗਾ ਹੈਗਾ। ਬਾਕੀ ਸਾਡੇ ਅਧਿਆਪਕਾਂ ਵੱਲੋਂ ਉਹਨਾਂ ਦੇ ਜਿਵੇਂ ਆਪਦੇ ਬੱਚਿਆਂ ਦੇ ਖਰਚ ਕਰਦੇ ਨੇ, ਉਹਨਾਂ ਵੱਲੋਂ ਪਰਵਾਹ ਨਹੀਂ ਕੀਤੀ। ਬੱਚਿਆਂ ਵੱਲੋਂ, ਅਧਿਆਪਕਾਂ ਵੱਲੋਂ ਜਿਹੜਾ ਹੈਗਾ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈਗਾ, ਰਿਫਰੈਸ਼ਮੈਂਟ ਵਗੈਰਾ ਦਾ ਪ੍ਰਬੰਧ ਕੀਤਾ ਗਿਆ ਹੈਗਾ ਹੈ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ ਜੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਜੋ ਬੱਚੇ ਜਾਂ ਕਿ ਕਈ ਮਾਪੇ ਜਿਹੜੇ ਨੇ ਬੱਚਿਆਂ ਨੂੰ ਖੇਡਾਂ ਵੱਲ ਨਹੀਂ ਆਉਂਦੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹੈਗਾ ਹੈਗਾ ਵੀ ਖੇਡਾਂ ਸਾਡੇ ਜੀਵਨ
ਪੰਜ ਮਿੰਟ ਚੁੱਪ ਕਰ ਯਾਰ।
ਖੇਡਾਂ ਜਿਹੜੀਆਂ ਹੈਗੀਆਂ ਨੇ, ਸਾਡੇ ਜੀਵਨ ਦਾ ਮਹੱਤਵਪੂਰਨ ਅੰਗ ਹੈਗੀਆਂ ਹੈਗੀਆਂ ਨੇ। ਖੇਡਾਂ ਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਵੇਖੋ ਅਨੁਸ਼ਾਸਨ ਵੀ ਆਉਂਦਾ ਹੈਗਾ ਹੈ। ਖੇਡਾਂ ਖਾ- ਖੇਡਾਂ ਕਰਕੇ ਹੀ ਅਸੀਂ ਤੰਦਰੁਸਤ ਰਹਿੰਦੇ ਹਾਂ। ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈਗਾ ਹੈ। ਖੇਡਾਂ ਦਾ ਸਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਮਹੱਤਵ ਹੈਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।